ਚੰਗੀ ਸਿਹਤ ਅਤੇ ਰੋਜ਼ਾਨਾ ਜ਼ਿੰਦਗੀ ਲਈ ਅਪਣਾਏ ਗਏ ਬਹੁਤ ਹੀ ਅਸਰਦਾਰ 78 gharelu nuskhe। ਨੰਬਰ 1, ਗੈਸ ਦੀ ਸਮੱਸਿਆ ਹੋਣ ਤੇ ਭੋਜਨ ਵਿੱਚ ਥੋੜ੍ਹੀ ਜਿਹੀ ਅਜਵਾਇਣ ਮਿਲਾ ਕੇ ਖਾਣੀ ਸ਼ੁਰੂ ਕਰ ਦਿਓ। ਨੰਬਰ 2, ਛਿਲਕੇ ਵਾਲੀਆਂ ਦਾਲਾਂ ਸਬਜ਼ੀਆਂ ਨਾਲ ਕੋਲੇਸਟ੍ਰੋਲ ਹਮੇਸ਼ਾ ਘਟਦਾ ਹੈ। ਨੰਬਰ 3, ਭੋਜਨ ਤੋਂ ਪਹਿਲਾਂ ਮਿੱਠਾ ਖਾ ਕੇ ਬਾਅਦ ਵਿੱਚ ਖੱਟਾ ਖਾਣ ਨਾਲ ਸ਼ੂਗਰ ਨਹੀਂ ਹੁੰਦਾ। ਦਿਨ ਦੇ ਸਮੇਂ ਪਾਣੀ ਨਾ ਪੀਣ ਨਾਲ ਬੁੱਲ੍ਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਹਨ, ਤਾਂ ਪਾਣੀ ਭਰਪੂਰ ਮਾਤਰਾ ਵਿੱਚ ਪੀਓ। ਨੰਬਰ 4, ਚੀਨੀ ਦੇ ਅੰਦਰ ਉਹ ਸਲਫਰ ਹੁੰਦਾ ਹੈ ਜੋ ਕਿ ਪਟਾਕਿਆਂ ਵਿੱਚ ਪਾਇਆ ਜਾਂਦਾ ਹੈ। ਜੇਕਰ ਇਹ ਇੱਕ ਵਾਰ ਸਾਡੇ ਅੰਦਰ ਚਲਾ ਜਾਂਦਾ ਹੈ ਤਾਂ ਦੁਬਾਰਾ ਕਦੇ ਵੀ ਸਾਡੇ ਚੋਂ ਬਾਹਰ ਨਹੀਂ ਨਿਕਲਦਾ। ਇਸ ਕਾਰਨ ਪਿੱਤੇ ਦਾ ਆਕਾਰ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ, ਤਾਂ ਚੀਨੀ ਘੱਟ ਖਾਓ। ਨੰਬਰ 5, ਛੋਟੇ ਕੇਲੇ ਵਿੱਚ ਵੱਡੇ ਕੇਲੇ ਦੇ ਮੁਕਾਬਲੇ ਜ਼ਿਆਦਾ ਕੈਲਸ਼ੀਅਮ ਪਾਇਆ ਜਾਂਦਾ ਹੈ। ਨੰਬਰ 6, ਜ਼ਿਆਦਾ ਨਾ ਹੋਣ ਵਾਲੇ ਇਨਸਾਨ ਨੂੰ ਵਾਲ ਝੜਨ ਦੀ ਪ੍ਰੋਬਲਮ ਹੋ ਜਾਂਦੀ ਹੈ। ਨੰਬਰ 7, ਜੇਕਰ ਤੁਸੀਂ ਆਪਣਾ ਵਜ਼ਨ ਜਲਦੀ ਵਧਾਉਣਾ ਚਾਹੁੰਦੇ ਹੋ ਤਾਂ ਉਬਾਲ ਕੇ ਆਲੂ ਖਾਓ। ਨੰਬਰ 8, ਜੇਕਰ ਤੁਹਾਡੇ ਹੱਥਾਂ ਪੈਰਾਂ ਦਾ ਰੰਗ ਕਾਲਾ ਹੋ ਜਾਂਦਾ ਹੈ ਤਾਂ ਉਹਨਾਂ ਉੱਤੇ ਊਠਣੀ ਦਾ ਦੁੱਧ ਲਗਾਓ, ਇਸ ਨਾਲ ਇਹ ਸਫੈਦ ਹੋ ਜਾਵੇਗਾ। ਨੰਬਰ 9, ਅੰਗੂਰ ਖਾਣ ਦੇ ਨਾਲ ਡਾਇਬਟੀਜ਼ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 10, ਫੈਟੀ ਲੀਵਰ ਦੇ ਮਰੀਜ਼ਾਂ ਨੂੰ ਕਦੇ ਵੀ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 11, ਰਾਤ ਦੇ ਸਮੇਂ ਆਲੂ ਉਬਾਲ ਕੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ 12, ਜੇਕਰ ਤੁਹਾਨੂੰ ਕੋਈ ਗੁਰਦੇ ਦੀ ਬਿਮਾਰੀ ਹੈ ਤਾਂ ਇਸ ਵਿੱਚ ਕਦੇ ਵੀ ਖੜ੍ਹੇ ਹੋ ਕੇ ਪਾਣੀ ਨਾ ਪੀਓ। ਨੰਬਰ 13, ਦੁਪਹਿਰ ਤੋਂ ਬਾਅਦ ਅਤੇ ਰਾਤ ਨੂੰ ਲਸਣ ਦੀ ਇੱਕ ਕਲੀ ਖਾ ਲਓ, ਵਜ਼ਨ ਤੇਜ਼ੀ ਨਾਲ ਘਟਣ ਲੱਗ ਜਾਵੇਗਾ। ਨੰਬਰ 14, ਜੇਕਰ ਤੁਹਾਨੂੰ ਪੇਟ ਦੀ ਕੋਈ ਵੀ ਬਿਮਾਰੀ ਹੋਵੇ ਤਾਂ ਘਰ ਵਿੱਚ ਮਸਰ ਦੀ ਦਾਲ ਜ਼ਿਆਦਾ ਖਾਇਆ ਕਰੋ। ਨੰਬਰ 15, ਜੇਕਰ ਤੁਹਾਨੂੰ ਕਬਜ਼ ਦੀ ਬਿਮਾਰੀ ਹੈ ਤਾਂ ਸਵੇਰੇ ਪਾਣੀ ਪੀ ਕੇ ਕੁਝ ਦੇਰ ਅੱਡੀਆਂ ਦੇ ਭਾਰ ਚੱਲੋ, ਕਬਜ਼ ਦੀ ਬਿਮਾਰੀ ਤੋਂ ਰਾਹਤ ਮਿਲੇਗੀ। ਨੰਬਰ 16, ਜੇਕਰ ਤੁਹਾਨੂੰ ਕਦੇ ਵੀ ਥਕਾਵਟ ਮਹਿਸੂਸ ਹੋਣ ਲੱਗੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਇਸ ਦੇ ਨਾਲ ਤੁਹਾਨੂੰ ਐਨਰਜੀ ਮਿਲੇਗੀ। ਨੰਬਰ 17, ਇੱਕ ਸਾਹ ਵਿੱਚ ਕਦੇ ਵੀ ਪਾਣੀ ਨਾ ਪੀਓ ਕਿਉਂਕਿ ਇਸ ਨਾਲ ਛਾਤੀ ਵਿੱਚ ਦਰਦ ਹੋ ਸਕਦਾ ਹੈ। ਨੰਬਰ 18, ਜੋ ਰੋਜ਼ਾਨਾ ਸਵੇਰੇ ਇੱਕ ਟਮਾਟਰ ਖਾ ਲੈਂਦਾ ਹੈ ਉਹਦੇ ਵਾਲ ਕਦੇ ਵੀ ਸਫੈਦ ਨਹੀਂ ਹੁੰਦੇ। ਨੰਬਰ 19, ਜੇਕਰ ਬੁਖਾਰ ਘੱਟ ਨਾ ਹੋ ਰਿਹਾ ਹੋਵੇ ਤਾਂ ਤੁਰੰਤ ਹੀ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਇਸ ਨਾਲ ਫਾਇਦਾ ਮਿਲੇਗਾ। ਨੰਬਰ 20, ਲੰਬੇ ਸਮੇਂ ਤੱਕ ਝੁੱਕ ਕੇ ਟੀਵੀ ਦੇਖਣ ਨਾਲ ਰੀੜ੍ਹ ਦੀ ਹੱਡੀ ਅਤੇ ਗਰਦਨ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ 21, ਵਾਲਾਂ ਦੀ ਲੰਬਾਈ ਵਧਾਉਣ ਦੇ ਲਈ ਨਾਰੀਅਲ ਤੇਲ ਵਿੱਚ ਆਮਲਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਮਸਾਜ ਕਰੋ, ਇਸ ਨਾਲ ਇਹ ਵਧਣ ਲੱਗਣਗੇ। ਨੰਬਰ 22, ਜੇਕਰ ਕਿਚਨ ਵਿੱਚ ਕੰਮ ਕਰਦੇ ਸਮੇਂ ਹੱਥ ਜਲ ਜਾਵੇ ਤਾਂ ਜੈਤੂਨ ਦਾ ਤੇਲ ਲਗਾਉਣ ਨਾਲ ਆਰਾਮ ਮਿਲਦਾ ਹੈ। ਨੰਬਰ 23, ਜੇਕਰ ਸਰੀਰ ਦੇ ਕਿਸੇ ਹਿੱਸੇ ਵਿੱਚ ਮੋਚ ਆ ਜਾਵੇ ਤਾਂ ਬਰਫ਼ ਦਾ ਟੁਕੜਾ ਲੈ ਕੇ ਮਾਲਿਸ਼ ਕਰੋ, ਆਰਾਮ ਮਿਲੇਗਾ। ਨੰਬਰ 24, ਤਿੰਨ ਛੋਟੀਆਂ ਇਲਾਇਚੀਆਂ ਨੂੰ ਇੱਕ ਚਮਚ ਸੌਂਫ ਨਾਲ ਪੀਸ ਲਓ ਅਤੇ ਫਿਰ ਇਸ ਮਿਸ਼ਰਣ ਨੂੰ ਇੱਕ ਗਲਾਸ ਦੁੱਧ ਵਿੱਚ ਰੋਜ਼ਾਨਾ ਲੈਣ ਨਾਲ ਅੱਖਾਂ ਦੀ ਰੌਸ਼ਨੀ ਵਧੇਗੀ ਤੇ ਤੁਹਾਡੀ ਐਨਕ ਵੀ ਉਤਰ ਸਕਦੀ ਹੈ। ਨੰਬਰ 25, ਫਰਿੱਜ ਵਿੱਚ ਬ੍ਰੈਡ ਨਹੀਂ ਰੱਖਣੇ ਚਾਹੀਦੇ। ਜੇਕਰ ਤੁਸੀਂ ਇਸ ਨੂੰ ਨਾਰਮਲ ਟੈਂਪਰੇਚਰ ਉੱਤੇ ਬਾਹਰ ਰੱਖਦੇ ਹੋ ਤਾਂ ਇਹ ਜ਼ਿਆਦਾ ਛੇਤੀ ਖਰਾਬ ਨਹੀਂ ਹੋਣਗੇ। ਨੰਬਰ 26, ਸਟ੍ਰਾਬੇਰੀ ਦਾ ਇਸਤੇਮਾਲ ਕਰਨ ਨਾਲ ਦੰਦ ਕੁਦਰਤੀ ਤਰੀਕੇ ਨਾਲ ਸਫੈਦ ਹੋ ਜਾਂਦੇ ਹਨ। ਨੰਬਰ 27, ਜੇਕਰ ਕੇਲਾ ਖਾਣ ਤੋਂ ਬਾਅਦ ਤੁਹਾਨੂੰ ਕਬਜ਼ ਦੀ ਸਮੱਸਿਆ ਹੋਵੇ ਤਾਂ ਕੇਲੇ ਉੱਪਰ ਕਾਲਾ ਨਮਕ ਲਗਾ ਕੇ ਖਾਓ। ਇਸ ਤਰ੍ਹਾਂ ਕਰਨ ਦੇ ਨਾਲ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 28, ਜ਼ਿਆਦਾ ਚੀਨੀ ਵਾਲੀ ਚਾਹ ਪੀਣ ਨਾਲ ਲੋਕ ਜਲਦੀ ਮੋਟਾਪੇ ਦੇ ਸ਼ਿਕਾਰ ਹੋ ਜਾਂਦੇ ਹਨ। ਨੰਬਰ 29, ਖਾਣਾ ਖਾਣ ਤੋਂ ਬਾਅਦ ਗੁੜ ਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਤੁਸੀਂ ਹਰ ਰੋਜ਼ ਕਿਸੇ ਨਾ ਕਿਸੇ ਰੂਪ ਵਿੱਚ ਗੁੜ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਅਨੀਮੀਆ ਹੋਣ ਦਾ ਖਤਰਾ ਨਹੀਂ ਰਹਿੰਦਾ। ਨੰਬਰ 30, ਖਾਣਾ ਖਾਣ ਤੋਂ ਬਾਅਦ ਜੇਕਰ ਭਾਰੀਪਣ ਮਹਿਸੂਸ ਹੋਵੇ ਤਾਂ ਗਰਮ ਪਾਣੀ ਵਿੱਚ ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ 31, ਕੱਚੀ ਮੂਲੀ ਖਾਣ ਦੇ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ 32, ਆਂਡੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਉੱਤੇ ਲਗਾਉਣ ਦੇ ਨਾਲ ਵਾਲ ਕਾਲੇ ਅਤੇ ਸਿਲਕੀ ਹੋ ਜਾਂਦੇ ਹਨ। ਨੰਬਰ 33, ਰਾਤ ਨੂੰ ਹਨੇਰੇ ਵਿੱਚ ਸੌਣ ਦੇ ਨਾਲ ਡਿਪਰੈਸ਼ਨ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 34, ਜਦੋਂ ਵੀ ਛਿੱਕ ਆਉਣ ਲੱਗੇ ਤਾਂ ਆਪਣੀ ਨਜ਼ਰ ਨੂੰ ਝੁਕਾ ਲਓ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਅੱਖਾਂ ਦੀ ਰੌਸ਼ਨੀ ਵੱਧ ਜਾਵੇਗੀ। ਨੰਬਰ 35, ਜੋ ਲੋਕ ਪੈਦਲ ਚੱਲਦੇ ਹਨ ਉਹਨਾਂ ਨੂੰ ਕਦੇ ਵੀ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 36, ਜੋ ਲੋਕ ਖਾਣਾ ਤੇਜ਼ੀ ਨਾਲ ਖਾਂਦੇ ਹਨ ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਖਾਣਾ ਜਲਦੀ ਹਜ਼ਮ ਨਹੀਂ ਹੁੰਦਾ। ਨੰਬਰ 37, ਕੰਮ ਕਰਨ ਤੋਂ ਬਾਅਦ ਕਦੇ ਵੀ ਹਰੀ ਮਿਰਚ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 38, ਜੇਕਰ ਤੁਸੀਂ ਚੂਹਿਆਂ ਤੋਂ ਪਰੇਸ਼ਾਨ ਹੋ ਤਾਂ ਪੁਦੀਨੇ ਨੂੰ ਮਸਲ ਕੇ ਦਰਵਾਜ਼ੇ ਦੇ ਕਿਨਾਰਿਆਂ ਤੇ ਰੱਖ ਲਓ, ਘਰ ਵਿੱਚ ਚੂਹਿਆਂ ਦਾ ਆਉਣਾ ਬੰਦ ਹੋ ਜਾਵੇਗਾ। ਨੰਬਰ 39, ਜਿਨ੍ਹਾਂ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋਵੇ ਉਹਨਾਂ ਨੂੰ ਬਦਾਮ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ 40, ਟਮਾਟਰ ਦਾ ਸੂਪ ਪੀਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ। ਇਹ ਸਾਡੀ ਅੱਖਾਂ ਅਤੇ ਸਾਡੀ ਚਮੜੀ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 41, ਗਰਮੀ ਦੀ ਵਜ੍ਹਾ ਨਾਲ ਚੱਕਰ ਆਉਣ ਜਾਂ ਉਲਟੀ ਆਵੇ ਜਾਂ ਫਿਰ ਮਾਈਗ੍ਰੇਨ ਦਾ ਦਰਦ ਹੋਵੇ ਤਾਂ ਅੱਧਾ ਗਲਾਸ ਦੁੱਧ ਵਿੱਚ ਗੂੰਦ ਅਤੇ ਮਿਸ਼ਰੀ ਮਿਲਾ ਕੇ ਪੀਓ, ਰਾਹਤ ਮਿਲੇਗੀ। ਨੰਬਰ 42, ਜੇਕਰ ਤੁਹਾਡੇ ਚਿਹਰੇ ਤੇ ਬਾਰ-ਬਾਰ ਪਿੰਪਲ ਨਿਕਲ ਆਉਂਦੇ ਆ ਤਾਂ ਇੱਕ ਕਟੋਰੀ ਪਾਣੀ ਵਿੱਚ ਇੱਕ ਚਮਚ ਨਮਕ ਮਿਲਾ ਕੇ ਪਿੰਪਲ ਉੱਤੇ ਲਗਾਓ ਅਤੇ ਇਸ ਨੂੰ ਧੋ ਲਓ। ਹਫ਼ਤੇ ਵਿੱਚ ਇਹ 2-3 ਵਾਰ ਕਰੋ, ਹੌਲੀ-ਹੌਲੀ ਪਿੰਪਲ ਹੋਣੇ ਬੰਦ ਹੋ ਜਾਣਗੇ। ਨੰਬਰ 43, ਜ਼ਿਆਦਾ ਚੌਲ ਖਾਣ ਦੇ ਨਾਲ ਡਾਇਬਟੀਜ਼ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਨੰਬਰ 44, ਹਰ ਰੋਜ਼ ਕੁਝ ਸਮੇਂ ਤੱਕ ਨਹੁੰ ਰਗੜਨ ਦੇ ਨਾਲ ਤੁਹਾਡੇ ਵਾਲ ਹਮੇਸ਼ਾ ਕਾਲੇ ਰਹਿੰਦੇ ਹਨ। ਨੰਬਰ 45, ਸਵੇਰ ਦਾ ਖਾਣਾ ਛੱਡਣ ਦੇ ਨਾਲ ਇਨਸਾਨ ਦਾ ਸਰੀਰ ਫੁੱਲਣ ਲੱਗਦਾ ਹੈ ਅਤੇ ਉਸ ਦਾ ਹਾਜ਼ਮਾ ਵੀ ਸੁਸਤ ਹੋ ਜਾਂਦਾ ਹੈ। ਨੰਬਰ 46, ਸਿਰ ਵਿੱਚ ਦਰਦ ਹੋਣਾ, ਕਮਜ਼ੋਰੀ ਹੋਣੀ, ਚੱਕਰ ਆਉਣੇ, ਸਾਰਿਆਂ ਦੀ ਵਜ੍ਹਾ ਸਵੇਰ ਦਾ ਖਾਣਾ ਨਾ ਖਾਣਾ ਹੈ। ਨੰਬਰ 47, ਅੰਬ ਨੂੰ ਠੰਡਾ ਕਰਕੇ ਖਾਓ ਅਤੇ ਇਸ ਤੋਂ ਬਾਅਦ ਕੱਚੀ ਲੱਸੀ ਪੀ ਲਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਕਦੇ ਵੀ ਫਿੰਸੀਆਂ ਨਹੀਂ ਹੋਣਗੀਆਂ। ਨੰਬਰ 48, ਹਰ ਰੋਜ਼ ਬਿਸਤਰੇ ਨੂੰ ਝਾੜ ਕੇ ਵਿਛਾਉਣ ਦੇ ਨਾਲ ਡਰਾਵਨੇ ਸੁਪਨੇ ਨਹੀਂ ਆਉਣਗੇ। ਨੰਬਰ 49, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹਨ ਤਾਂ ਆਲੂ ਬੁਖਾਰੇ ਦਾ ਜੂਸ ਪੀ ਲਓ, ਛਾਲੇ ਖਤਮ ਹੋ ਜਾਣਗੇ। ਨੰਬਰ 50, ਵਾਲ ਲੰਬੇ ਕਰਨੇ ਹਨ ਤਾਂ ਸੂਰਜਮੁਖੀ ਦਾ ਤੇਲ ਆਪਣੇ ਵਾਲਾਂ ਵਿੱਚ ਲਗਾਓ ਅਤੇ ਇਸ ਦੀ ਮਾਲਿਸ਼ ਕਰੋ। ਨੰਬਰ 51, ਜੇਕਰ ਤੁਹਾਡਾ ਪੇਟ ਵੱਧ ਰਿਹਾ ਹੈ ਤਾਂ ਖੰਡ ਅਤੇ ਚੌਲ, ਮੈਦੇ ਦੀਆਂ ਬਣੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਨੰਬਰ 52, ਗਹਿਣਿਆਂ ਦੇ ਡੱਬੇ ਵਿੱਚ ਇੱਕ ਚੌਕ ਦਾ ਟੁਕੜਾ ਰੱਖ ਲਓ, ਇਸ ਨਾਲ ਗਹਿਣੇ ਕਾਲੇ ਨਹੀਂ ਹੋਣਗੇ। ਨੰਬਰ 53, ਰੋਜ਼ਾਨਾ ਬਦਾਮ ਖਾਣ ਦੇ ਨਾਲ ਸ਼ੂਗਰ ਅਤੇ ਦਿਲ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 54, ਚਿਹਰੇ ਤੇ ਛਾਈਆਂ ਹੋਣ ਜਾਂ ਝੁਰੜੀਆਂ ਤਾਂ ਖੀਰੇ ਨੂੰ ਆਪਣੇ ਚਿਹਰੇ ਤੇ ਲਗਾਓ, ਇਹ ਠੀਕ ਹੋ ਜਾਣਗੀਆਂ। ਨੰਬਰ 55, ਦੁੱਧ ਵਿੱਚ ਖਜੂਰ ਮਿਲਾ ਕੇ ਇਸ ਦਾ ਜੂਸ ਬਣਾ ਕੇ ਪੀਣ ਨਾਲ ਕੱਦ ਲੰਬਾ ਹੋ ਜਾਂਦਾ ਹੈ। ਨੰਬਰ 56, ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 57, ਟਮਾਟਰ ਦਾ ਸੂਪ ਪੀਣ ਨਾਲ ਚਿਹਰੇ ਤੋਂ ਛਾਈਆਂ ਅਤੇ ਝੁਰੜੀਆਂ ਗਾਇਬ ਹੋ ਜਾਂਦੀਆਂ ਨੇ ਤੇ ਚਿਹਰੇ ਤੇ ਨਿਖਾਰ ਆ ਜਾਂਦਾ ਹੈ। ਨੰਬਰ 58, ਪੱਥਰੀ ਹੋ ਜਾਵੇ ਤਾਂ ਖੀਰੇ ਦਾ ਜੂਸ ਪੀਓ, ਇਸ ਤਰ੍ਹਾਂ ਪੱਥਰੀ ਬਾਹਰ ਨਿਕਲਣ ਵਿੱਚ ਮਦਦ ਮਿਲੇਗੀ। ਨੰਬਰ 59, ਕਰੇਲੇ ਦੇ ਰਸ ਵਿੱਚ ਚੀਨੀ ਮਿਲਾ ਕੇ ਪੀਣ ਦੇ ਨਾਲ ਬਵਾਸੀਰ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ 60, ਗੰਜਾਪਨ ਦੂਰ ਕਰਨ ਦੇ ਲਈ ਧਨੀਏ ਦਾ ਰਸ ਲਗਾਓ, ਫਾਇਦਾ ਹੋਵੇਗਾ। ਨੰਬਰ 61, ਕੱਚੇ ਨਾਰੀਅਲ ਦਾ ਤੇਲ ਲਗਾਉਣ ਨਾਲ ਵਾਲ ਮਜ਼ਬੂਤ ਹੋ ਜਾਂਦੇ ਹਨ। ਨੰਬਰ 62, ਚਿਹਰੇ ਤੇ ਝੁਰੜੀਆਂ ਹਨ ਤਾਂ ਗ੍ਰੀਨ ਟੀ ਦਾ ਸੇਵਨ ਕਰੋ। ਨੰਬਰ 63, ਚਿਹਰੇ ਤੇ ਛਾਈਆਂ ਹੋਣ ਤਾਂ ਨਿੰਬੂ ਦਾ ਛਿਲਕਾ ਲਗਾਓ, ਚਿਹਰਾ ਸਾਫ਼ ਹੋ ਜਾਵੇਗਾ। ਨੰਬਰ 64, ਗੁਨਗੁਨਾ ਪਾਣੀ ਪੀਣ ਦੇ ਨਾਲ ਇਨਸਾਨ ਦਾ ਦਿਲ ਅਤੇ ਵਾਲ ਕਦੇ ਵੀ ਬੰਦ ਨਹੀਂ ਹੁੰਦੇ। ਨੰਬਰ 65, ਹਰ ਰੋਜ਼ ਦਹੀਂ ਦਾ ਇਸਤੇਮਾਲ ਕਰੋ, ਮਿਹਦਾ ਖਰਾਬ ਨਹੀਂ ਹੋਵੇਗਾ। ਨੰਬਰ 66, ਸ਼ਾਮ ਨੂੰ ਚੌਲ ਖਾਣ ਦੇ ਨਾਲ ਚਰਬੀ ਛੇਤੀ ਵਧਣ ਲੱਗਦੀ ਹੈ। ਨੰਬਰ 67, ਬੱਕਰੇ ਦਾ ਮੀਟ ਖਾਣ ਨਾਲ ਬੁਢਾਪਾ ਨਹੀਂ ਹੁੰਦਾ। ਨੰਬਰ 68, ਖੀਰੇ ਨੂੰ ਹਰ ਰੋਜ਼ ਛਿਲਕੇ ਸਮੇਤ ਖਾਓ, ਇਸ ਨਾਲ ਚਮੜੀ ਮੁਲਾਇਮ ਹੋ ਜਾਵੇਗੀ। ਨੰਬਰ 69, ਹਰ ਰੋਜ਼ ਨਿੰਬੂ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਘੱਟ ਹੋਣ ਲੱਗਦੀ ਹੈ। ਨੰਬਰ 70, ਜ਼ਖਮ ਦੀ ਸੋਜ ਨੂੰ ਦੂਰ ਕਰਨ ਦੇ ਲਈ ਪਿਆਜ਼ ਨੂੰ ਜਲਾ ਲਓ ਅਤੇ ਇਸ ਵਿੱਚ ਹਲਦੀ ਮਿਲਾ ਕੇ ਲਗਾਓ, ਠੀਕ ਹੋ ਜਾਵੇਗਾ। ਨੰਬਰ 71, ਨੀਚੇ ਪੈਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 72, ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਨਹਾਉਣ ਨਾਲ ਸਰੀਰ ਦੀ ਥਕਾਵਟ ਅਤੇ ਨੈਗੇਟਿਵਿਟੀ ਦੂਰ ਹੋ ਜਾਂਦੀ ਹੈ। ਨੰਬਰ 73, ਗਾਂ ਦੇ ਦੁੱਧ ਪੀਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ 74, ਆਲੂ ਬੁਖਾਰਾ ਖਾਣ ਦੇ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 75, ਨਿੰਬੂ ਦੇ ਛਿਲਕੇ ਦਾ ਪਾਊਡਰ ਬਣਾ ਕੇ ਨਮਕ ਵਿੱਚ ਮਿਲਾ ਕੇ ਬਰਸ਼ ਕਰਨ ਦੇ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਨੰਬਰ 76, ਜੇਕਰ ਤੁਹਾਨੂੰ ਚੱਕਰ ਆਉਣੇ ਬੰਦ ਨਹੀਂ ਹੁੰਦੇ ਤਾਂ ਕਾਲੇ ਨਮਕ ਵਾਲਾ ਪਾਣੀ ਪੀ ਲਓ। ਨੰਬਰ 77, ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਗੁਲਾਬ ਜਲ ਲਗਾਓ, ਇਸ ਨਾਲ ਤੁਸੀਂ ਛੇਤੀ ਬੁੱਢੇ ਨਹੀਂ ਹੋਵੋਗੇ। ਨੰਬਰ 78, ਸਵੇਰੇ ਖਾਲੀ ਪੇਟ ਭਿੱਜੇ ਹੋਏ ਅਖਰੋਟ ਖਾਣ ਦੇ ਨਾਲ ਚਿਹਰੇ ਤੇ ਚਮਕ ਆਉਂਦੀ ਆ ਤੇ ਤੁਹਾਡੇ ਵਾਲ ਵੀ ਮਜ਼ਬੂਤ ਹੋ ਜਾਂਦੇ ਆ। ਤਾਂ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ ਸਾਂਝੇ ਗਾਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ।